ਇਸ ਵਕਤ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ Mohali ਜ਼ਿਲ੍ਹੇ ਦੇ ਪਿੰਡ khizrabad, ਜਿੱਥੇ ਕਿ ਤਾਬੜਤੋੜ ਗੋਲੀਆਂ ਚੱਲਣ ਤੋਂ ਬਾਅਦ ਇੱਕ ਮਾਹੌਲ ਜਿਹੜਾ ਸਰਗਰਮ ਆ ਜਾਂਦਾ ਵੀ ਇਸ ਇਲਾਕੇ ਦੇ ਵਿੱਚ ਗੋਲੀਆਂ ਚੱਲ ਰਹੀ, ਤਾਂ ਉਸ ਤੋਂ ਬਾਅਦ ਇੱਥੇ ਆਣ ਕੇ ਪਤਾ ਲੱਗਦਾ ਵੀ ਇੱਕ ਤਕਰੀਬਨ ਸੌ ਕੁ ਮੀਟਰ ਦੀ ਦੂਰੀ ਤੇ ਇੱਕ ਭੱਠਾ ਹੈ, ਪ- ਭੱਠੇ ਤੇ ਜਦੋਂ ਆਪਾਂ ਖਿ- ਸੰਗਤਪੁਰੇ ਵੱਲ ਨੂੰ ਜਾਂਦੇ ਤਾਂ ਉੱਥੇ ਫਾਇਰਿੰਗ ਹੋ ਰਹੀ ਸੀ, ਤਾਂ ਪੁਲਿਸ ਜਿਹੜੀ ਫਾਇਰਿੰਗ ਹੋ ਰਹੀ ਸੀ ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਦਿਖਾ ਰਹੇ, ਸਾਹਮਣੇ ਸਪਲੈਂਡਰ ਦੇਖ ਸਕਦੇ ਹੋ, ਉਸ ਦੇ ਉੱਪਰ ਤਿੰਨ ਜਿਹੜੇ ਗੈਂਗਸਟਰ ਸੀ ਸਵਾਰ ਸੀ, ਉਹਨਾਂ ਦੇ ਉੱਪਰ ਗੋਲੀਆਂ ਦਾਗੀ ਗਈਆਂ, ਉਹਨਾਂ ਵੱਲੋਂ ਵੀ ਚਾਰ ਪੰਜ ਫਾਇਰ ਕੀਤੇ ਗਏ। ਤੇ ਇਸ ਇਸ ਮੌਕੇ ਤੇ ਜਿਹੜੇ ਹਾਲਾਤ ਨੇ ਦੇਖ ਸਕਦੇ ਹੋ, ਪੂਰਾ ਅ, ਜਿਹੜੇ ਵੱਡੇ ਅਧਿਕਾਰੀ ਨੇ ਪ੍ਰਸ਼ਾਸਨ ਦੇ ਇੱਥੇ ਮੌਜੂਦ ਨੇ ਤੇ ਤਕਰੀਬਨ ਸੱਤ ਅੱਠ ਵਜੇ ਦਾ ਟਾਈਮ ਹੈ ਜਦੋਂ ਇਹ ਜਿਹੜੀ ਪੂਰੀ ਜਿਹੜੀ ਖਬਰ ਆਉਂਦੀ ਹੈ ਵੀ ਅ, ਪਿੰਡ khizrabad ਦੇ ਨੇੜੇ ਜਿਹੜੀਆਂ ਇਹ ਗੋਲੀਆਂ ਚੱਲਣ ਦੀ ਖਬਰ ਆਉਂਦੀ ਹੈ, ਤਾਂ ਉਸ ਤੋਂ ਬਾਅਦ ਇੱਥੇ ਪਹੁੰਚਦੇ ਹਾਂ ਤੇ ਮੌਕੇ ਤੇ ਜਿਹੜੇ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ।
ਅ, ਇਹਦੇ ਵਿੱਚ ਅ, ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਕੁਝ ਕੁਝ ਦਿਨ ਪਹਿਲਾਂ ਇੱਕ ਅ, ਡੇਰਾ ਬੱਸੀ ਦੇ ਵਿੱਚ ਇੱਕ ਸ਼ੂਟਿੰਗ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀ ਦੇ ਉੱਤੇ ਦੋ ਮੋਟਰਸਾਈਕਲ ਸਵਾਰ ਗੋਲੀਆਂ ਚਲਾ ਗਏ ਸੀਗੇ ਤੇ ਉਹਨੂੰ ਇਮੀਡੀਏਟਲੀ ਉਹਨੂੰ ਪੀਜੀਆਈ ਸ਼ਿਫਟ ਕਰ ਦਿੱਤਾ ਗਿਆ ਸੀ ਤੇ ਕੁਝ ਦਿਨ ਬਾਅਦ ਉਹ ਲੇਡੀ ਦੀ ਡੈਥ ਹੋ ਗਈ ਸੀਗੀ। ਤੇ ਇਸ ਕੇਸ ਨੂੰ ਟਰੇਸ ਕਰਦੇ ਹੋਏ ਸਾਡੀਆਂ ਜਿਹੜੀਆਂ ਵੱਖ-ਵੱਖ ਟੀਮਾਂ ਸੀਗੀਆਂ, ਸਾਡੀਆਂ ਸੀਆਈਏ ਦੀ ਟੀਮਾਂ, ਸਪੈਸ਼ਲ ਸੈੱਲ ਦੀਆਂ ਟੀਮਾਂ ਤੇ ਥਾਣੇ ਦੇ ਜਿਹੜੀਆਂ ਟੀਮਾਂ ਸੀਗੀਆਂ, ਅਸੀਂ ਬਣਾਤੀਆਂ। ਤੇ ਉਹ ਟੀਮਾਂ ਜਿਹੜੀਆਂ ਸੀ ਸੀਗੀਆਂ, ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹ ਟਰੇਸ ਕਰ ਲਿਆ ਸੀਗਾ ਕਿ ਜਿਹੜਾ ਇਹ ਕੇਸ ਹੈ, ਇਹ ਅ, ਜਿਹੜੇ ਡਿਸੀਜ਼ਡ ਲੇਡੀ ਹੈ, ਜਿਹੜੇ ਮਰਨ ਵਾਲੇ ਲੇਡੀ ਨੇ, ਉਹਨਾਂ ਦੀ ਜਿਹੜੀ ਨੂੰਹ ਸੀ, ਨੂੰਹ ਦੇ ਮਾਮੇ ਨੇ ਕਰਾਇਆ ਸੀ, ਕਿਉਂਕਿ ਉਹਨਾਂ ਦੇ ਫੈਮਿਲੀ 'ਚ ਡਿਸਪਿਊਟ ਚੱਲ ਰਿਹਾ ਸੀਗਾ। ਇਸ ਕੇਸ ਦੇ ਵਿੱਚ ਜਿਹੜੀ ਉਹ ਜਿਹੜਾ ਉਹਨਾਂ ਦਾ ਮਾਮਾ ਸੀ, ਕੀ ਨਾਮ?
ਸੁਭਾਸ਼।
ਸੁਭਾਸ਼ ਸੁਭਾਸ਼ ਨਾਮ ਦਾ ਜਿਹੜਾ ਬੰਦਾ ਸੀ, ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਤੇ ਗ੍ਰਿਫਤਾਰੀ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੋ ਬੰਦੇ, ਇੱਕ ਅਕਸ਼ੇ ਜਿਹੜਾ ਕਿ ਅ, ਹਿਸਾਰ ਦਾ ਰਹਿਣ ਵਾਲਾ ਹੈ ਤੇ ਇੱਕ ਅ, ਨਰੇਸ਼ ਕੁਮਾਰ ਜਿਹੜਾ ਕਿ ਜੀਂਦ ਦਾ ਰਹਿਣ ਵਾਲਾ ਹੈ, ਇਹ ਦੋਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ। ਇਹ ਇੱਕ ਕੰਟਰੈਕਟ ਕਿਲਿੰਗ ਸੀਗੀ। ਇਹ ਜਿਹੜਾ ਅ, ਇਹਨਾਂ ਦੋਨਾਂ ਨੂੰ ਕੰਟਰੈਕਟ ਦਿੱਤਾ ਗਿਆ ਸੀਗਾ ਅ, ਜਿਹੜੀ ਇਹ ਲੇਡੀ ਨੂੰ ਮਾਰਨ ਦਾ। ਤੇ ਉਹ ਟਰੇਸ ਕਰਦੇ ਹੋਏ ਸਾਨੂੰ ਇਨਫੋਰਮੇਸ਼ਨ ਸੀਗੀ ਅੱਜ ਅ, ਕਾਫੀ ਸਮੇਂ ਤੋਂ ਕਿ ਇਹ khizrabad ਮਾਜਰੀ ਦੇ ਇਲਾਕੇ ਦੇ ਵਿੱਚ ਅ, ਇਹ ਜਿਹੜੇ ਦੋ ਬੰਦੇ ਇਹਨਾਂ ਦੇ ਲੁਕੇ ਹੋਣ ਦੀ ਆਸ਼ੰਕਾ ਹੈ। ਤੇ ਸਾਡੀਆਂ ਟੀਮਾਂ ਕਾਫੀ ਦੇਰ ਤੋਂ ਸਰਚ ਕਰ ਰਹੀਆਂ ਸੀਗੀਆਂ ਇੱਥੇ ਤੇ ਅ, ਕਿ ਫਿਰ ਸਾਨੂੰ ਫਿਰ ਇਨਫੋਰਮੇਸ਼ਨ ਆਈ ਕਿ ਕਿਸੇ ਭੱਠੇ ਦੇ ਲਾਗੇ ਤਾਗੇ ਇਹ ਰੁਕੇ ਹੋਏ ਨੇ ਜਾਂ ਉੱਥੇ ਟੈਂਪਰੇਰੀ ਲੁਕੇ ਹੋਏ ਨੇ, ਕਿਉਂਕਿ ਪੁਲਿਸ ਕਾਫੀ ਦੇਰ ਤੋਂ ਸਰਚ ਕਰ ਰਹੀ ਸੀ ਇਹਨਾਂ ਦੀ। ਤਾਂ ਡਿਊਰਿੰਗ ਜਦੋਂ ਸਾਡੀ ਅ, ਜਿਹੜੀ ਸਪੈਸ਼ਲ ਸੈੱਲ ਦੀ ਟੀਮ ਹੈ ਇੱਧਰੋਂ ਆ ਰਹੀ ਸੀਗੀ ਗੱਡੀ ਤੇ, ਤੇ ਸਾਹਮਣੇ ਇੱਕ ਬੜੀ ਸਪੀਡ ਤੇ ਮੋਟਰਸਾਈਕਲ ਕਿਤੋਂ ਇੱਕ ਇੱਥੇ ਭੱਠੇ ਦੇ ਏਰੀਆ ਦੇ ਵਿੱਚੋਂ ਹੀ ਨਿਕਲ ਕੇ ਭੱਜਿਆ। ਜਦੋਂ ਉਹਨੂੰ ਰੋਕਣ ਵਾਸਤੇ ਜੋ ਗੱਡੀ ਅੱਗੇ ਲਗਾਈ ਗਈ ਤਾਂ ਉਹਨੇ ਅ, ਪ- ਪੁਲਿਸ ਪਾਰਟੀ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਜਵਾ- ਜਵਾਬੀ ਫਾਇਰਿੰਗ ਦੌਰਾਨ ਜਿਹੜੀ ਸੀਗੀ ਅ, ਪੁਲਿਸ ਪਾਰਟੀ ਵੱਲੋਂ ਵੀ ਜਿਹੜੇ ਸੀਗੇ ਫਾਇਰ ਕੀਤੇ ਗਏ ਸ਼ਾਟਸ। ਤਾਂ ਉਹ ਮੋਟਰਸਾਈਕਲ ਦੇ ਉੱਤੇ ਤਿੰਨ ਬੰਦੇ ਸੀਗੇ। ਜਿਹੜਾ ਤੀਜਾ ਬੰਦਾ ਹੈਗਾ, ਇੱਕ ਸੁਨੀਲ ਕੁਮਾਰ ਨਾਮ ਦਾ ਬੰਦਾ, ਜਿਹੜਾ ਕਿ ਹਿਸਾਰ ਦਾ ਹੀ ਰਹਿਣ ਵਾਲਾ ਹੈ, ਆਇਡੈਂਟੀਫਾਈ ਹੋਇਆ ਹੈ। ਤੇ ਇਹਦਾ ਰੋਲ ਜਿਹੜਾ ਹੈਗਾ, ਅਸੀਂ ਹਜੇ ਜਿਹੜੇ ਡੇਰਾ ਬੱਸੀ ਵਾਲੇ ਇਨਸੀਡੈਂਟ 'ਚ ਅਸੀਂ ਹਜੇ ਅਸੀਂ ਵੈਰੀਫਾਈ ਕਰਨਾ ਹੈ ਕਿ ਇਹਦਾ ਕੀ ਰੋਲ ਹੈ, ਕਿਉਂਕਿ ਦੋ ਬੰਦੇ ਤਾਂ ਇਹ 'ਚ ਵਾਂਟਡ ਹੀ ਸੀਗੇ, ਬਾਈ ਨੇਮ ਹੀ ਸੀ ਸਾਡੇ ਕੋਲੇ। ਤੇ ਅ, ਇਹਨਾਂ ਦੇ ਡਿਊਰਿੰਗ ਜਿਹੜੀ ਇਹ ਮੁੱਠਭੇੜ ਜਿਹੜੀ ਹੈਗੀ ਹੈ, ਉਹਦੇ ਵਿੱਚ ਅ, ਇਹਨਾਂ ਤਿੰਨਾਂ ਦੇ ਹੀ ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹੈ, ਇੱਕ ਦੇ ਦੋ ਗੋਲੀਆਂ ਲੱਗੀਆਂ ਤੇ ਦੂਜੇ ਤੀਜੇ ਦੇ ਵੀ ਦੋ ਗੋਲੀਆਂ ਲੱਗੀਆਂ ਨੇ, ਤੇ ਇਹ ਤਿੰਨੇ ਇਮੀਡੀਏਟਲੀ ਹਸਪੀਟਲ ਸ਼ਿਫਟ ਕਰ ਦਿੱਤੇ ਗਏ ਨੇ ਤੇ ਇਹ ਸਾਰੇ ਜੇਰੇ ਇਲਾਜ ਨੇ।
ਸਰ, ਕ੍ਰਿਮੀਨਲ ਹਿਸਟਰੀ ਇਹਨਾਂ ਦੀ ਕੀ ਹੈ, ਹਜੇ ਤੱਕ ਸਾਹਮਣੇ ਆਇਆ ਕੁਝ?
ਇਹ 'ਚ ਜਿਹੜਾ ਮੇਨ ਜਿਹੜਾ ਇਹਦੇ ਵਿੱਚ ਹੈਗਾ ਸ਼ੂਟਰ ਹੈ, ਨਰੇਸ਼ ਕੁਮਾਰ ਹੈ। ਇਹਦੇ ਉੱਤੇ ਕਰੀਬ ਹਜੇ ਤੱਕ ਜੋ ਇਹਨੇ ਪੁੱਛਗਿੱਛ ਦੱਸਿਆ ਹੈ, ਇਹ 'ਚ ਬਾਰਾਂ ਤੋਂ ਚੌਦਾਂ ਜਿਹੜੀ ਐਫ I Rs ਹੈ ਤੇ ਰਜਿਸਟਰਡ ਹੈ, ਸਾਰੀ ਹੀਨਸ ਕ੍ਰਾਈਮਸ ਦੀ ਐਫ I Rs ਹੈ ਤੇ ਇਹ ਸਾਰੀਆਂ ਤਿੰਨ ਸੌ ਸੱਤ, ਤਿੰਨ ਸੌ ਦੋ ਟਾਈਪ ਦੀਆਂ ਹੀ ਐਫ I Rs ਹੈ। ਜਿਹੜਾ ਇਹ ਅਕਸ਼ੇ ਹੈ, ਇਹਦੇ ਉੱਤੇ ਟੋਟਲ ਮਿਲਾ ਕੇ ਦੋ ਐਫ I Rs ਦੇ ਵਿੱਚ ਹਿਸਾਰ ਡਿਸਟ੍ਰਿਕਟ ਤੋਂ ਤਿੰਨ ਸੌ ਸੱਤ ਦੀਆਂ ਦੋ ਐਫ I Rs ਹੈ, ਜਿਹਦੇ ਵਿੱਚ ਇਹ ਭਗੌੜਾ ਚੱਲਦਾ ਆ ਰਿਹਾ। ਇਹ ਤਾਂ ਅਸੀਂ ਸਾਰੀਆਂ ਚੈੱਕ ਕਰ ਹੀ ਲਿੱਤਾ ਸੀ ਰਿਕਾਰਡ। ਜਿਹੜਾ ਸੁਨੀਲ ਕੁਮਾਰ ਹੈ, ਇਹਦਾ ਵੀ ਕ੍ਰਿਮੀਨਲ ਰਿਕਾਰਡ ਹੈ, ਪ੍ਰੀਲਿਮਿਨਰੀ ਦੱਸ ਰਿਹਾ ਕਿ ਇਹਦੀ ਵੀ ਐਫ I Rs ਹੈਗੀ ਹੈ, ਪਰ ਅਸੀਂ ਡਿਟੇਲ, ਕਿਉਂਕਿ ਹੁਣ ਨਵਾਂ ਹੀ ਸਾਨੂੰ ਆਇਡੈਂਟੀਫਾਈ ਹੋਇਆ, ਡਿਟੇਲ ਹਜੇ ਅਸੀਂ ਪੁੱਛਗਿੱਛ ਤੋਂ ਲਿਆਵਾਂਗੇ ਸਾਹਮਣੇ।
ਸਰ, ਇਹ ਪੂਰਾ ਖਾਲੀ ਏਰੀਆ, ਇਹ ਕਿੱਥੇ ਲੁਕੇ ਹੋਈ ਸੀ? ਇੱਥੇ ਦਾ ਕੋਈ ਇਨਵੋਲਵ ਤਾਂ ਨਹੀਂ ਹੈ ਲੋਕਲ ਹਜੇ ਤੱਕ ਇਨਵੈਸਟੀਗੇਸ਼ਨ 'ਚ?
ਨਹੀਂ, ਇਹ ਸਾਰੀ ਚੀਜ਼ ਹਜੇ ਹੁਣ ਜਿਵੇਂ ਤੁਸੀਂ ਜਾਣਦੇ ਹੋ, ਹੁਣ ਇੰਸੀਡੈਂਟ ਹੋਇਆ ਹੀ ਹੈ। ਹਜੇ ਤਾਂ ਸਾਨੂੰ ਕਾਫੀ ਟਾਈਮ ਤੋਂ ਇਨਫੋਰਮੇਸ਼ਨ ਸੀ ਕਿ ਇਸ ਇਲਾਕੇ ਤੇ ਨੇ, ਸਾਡੀਆਂ ਇਸੇ ਕਰਕੇ ਪੁਲਿਸ ਪਾਰਟੀਆਂ ਗਸ਼ਤ ਕਰ ਰਹੀਆਂ ਸੀ। ਜੇ ਇੱਥੇ ਲੋਕਲੀ ਇਹ ਤੋਂ ਲੰਘ ਰਹੇ ਸੀਗੇ ਜਾਂ ਹਿਮਾਚਲ ਵੱਲ ਨੂੰ ਭੱਜ ਰਹੇ ਸੀ ਜਾਂ ਹਿਮਾਚਲ ਹਿਮਾਚਲ ਤੋਂ ਆ ਰਹੇ ਸੀ, ਕਿਉਂਕਿ ਇਹ ਨਾਲ ਹਿਮਾਚਲ ਦੇ ਨਾਲ ਲੱਗਦਾ ਏਰੀਆ, ਤਾਂ ਸਾਨੂੰ ਕਾਫੀ ਪੋਸੀਬਿਲਿਟੀ ਹੈ ਹਿਮਾਚਲ ਵੱਲੋਂ ਭੱਜ ਰਹੇ ਹੋਣ ਜਾਂ ਉੱਧਰੋਂ ਆ ਰਹੇ ਹੋਣ ਇਹ। ਤਾਂ ਜੇ ਲੋਕਲ ਵੀ ਕੋਈ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਤਾਂ ਉਹਦੇ ਖਿਲਾਫ ਵੀ ਜਿਹੜੀ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਏਗੀ।
ਸਰ, ਕਿੰਨੀ ਕੁ ਦੇਰ ਤੋਂ ਰੇਕੀ ਕੀਤੀ ਜਾ ਰਹੀ ਸੀਗੀ?
ਉਸ ਇਨਸੀਡੈਂਟ ਦੇ ਵਿੱਚ ਨਹੀਂ, ਉਹ ਤਾਂ ਜਿਹੜਾ ਰੈਕੀ ਦਾ ਇਹ 'ਚ ਪਹਿਲਾਂ ਹੀ ਪਲੈਨਡ ਵੇ ਸੀਗਾ।
ਹਾਂਜੀ।
ਪਲੈਨਡ ਵੇ ਦੇ ਵਿੱਚ ਸੀਗਾ ਕਿ ਘਰੋਂ ਬਾਹਰ ਬੈਠੇ ਆ ਤੇ ਇਹਨਾਂ ਨੇ ਕੰਟਰੈਕਟ ਕਿਲਿੰਗ, ਜਿਵੇਂ ਮੈਂ ਦੱਸਿਆ, ਉਸ ਹਿਸਾਬ ਨਾਲ ਕੀਤੀ ਗਈ ਹੈ, ਤਾਂ ਉਸੇ ਹਿਸਾਬ ਨਾਲ ਇਨਸੀਡੈਂਟ ਕਰਾਇਆ ਗਿਆ ਸੀ
ਹੂੰ।
ਸਰ, ਸੀਸੀਟੀਵੀ ਵੀ ਆਈ ਸੀ ਉਹਦੇ ਵਿੱਚ ਸਾਹਮਣੇ, ਦੋ ਬਾਈਕ ਸਵਾਰ ਆਏ ਸੀਗੇ, ਇਹ ਉਹੀ ਅਕਸ਼ੇ ਤੇ ਨਰੇਸ਼?
ਜੀ। ਇਹ ਦੋਨੋਂ ਜਿਹੜਾ ਅਕਸ਼ੇ ਤੇ ਨਰੇਸ਼ ਹੈ, ਇਹ ਉਹੀ ਦੋ ਬੰਦੇ ਨੇ ਜਿਹੜੇ ਬਾਈਕ ਤੇ ਸਵਾਰ ਹੋ ਕੇ ਸੀਸੀਟੀਵੀ 'ਚ ਦਿਖਦੇ ਆ ਆਪਾਂ ਨੂੰ।
ਠੀਕ ਹੈ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਕੁਝ ਹੋਰ ਆਏ, ਇਹ ਹੋਰ ਵੀ ਲੋਕ ਇਹਦੇ ਵਿੱਚ ਸ਼ਾਮਿਲ ਨੇ? ਕਿਉਂਕਿ ਤੁਸੀਂ ਕਿਹਾ ਕਿ ਕੰਟਰੈਕਟ ਕਿਲਿੰਗ ਇਹਦੇ ਵਿੱਚ ਸੁਭਾਸ਼ ਨੇ ਕਰਾਇਆ।
ਨਹੀਂ, ਇਹ 'ਚ ਦੇਖੋ ਦੇਖੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਨੂੰ ਦੋ ਨਾਮ ਹੀ ਸਾਹਮਣੇ ਆਏ ਸੀਗੇ, ਤੇ ਅਕਸ਼ੇ ਤੇ ਜਿਹੜਾ ਹੈਗਾ ਇਹ ਨਰੇਸ਼ ਕੁਮਾਰ। ਜਿਹੜਾ ਤੀਸਰੇ ਦਾ ਰੋਲ ਹੈ ਉਹ ਅਸੀਂ ਹੁਣ ਜਿਹੜਾ ਕਿਉਂਕਿ ਹੁਣ ਇਹ ਨਵਾਂ ਸਾਹਮਣੇ ਆਇਆ, ਤੇ ਇਹਦੀ ਡਿਊਰਿੰਗ ਇਨਵੈਸਟੀਗੇਸ਼ਨ ਇਸ ਕੇਸ ਦੀ ਵੀ ਤੇ ਪਲੱਸ ਜਿਹੜਾ ਡੇਰਾ ਬੱਸੀ ਵਾਲਾ ਕੇਸ ਹੈ ਉਹ 'ਚ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਰੋਲ ਜਿਹੜਾ ਇਹਨਾਂ ਦਾ ਦੇਖਾਂਗੇ।
ਸਰ, ਕਿਸੇ ਗੈਂਗ ਨਾਲ ਤਾਂ ਸੰਬੰਧਿਤ ਹਜੇ ਤੱਕ ਕੁਝ ਸਾਹਮਣੇ ਆਇਆ ਹੋਵੇ?
ਨਹੀਂ, ਹਜੇ ਤੱਕ ਨਹੀਂ ਸਾਹਮਣੇ ਆਇਆ ਸੀ, ਕਿਉਂਕਿ ਕਾਫੀ ਦਿਨ ਹੋ ਗਏ ਇਸ ਇਨਸੀਡੈਂਟ ਨੂੰ, ਤਾਂ ਸਾਡੀ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਇਹ ਕਿਸੇ ਗੈਂਗ ਨਾਲ ਸੰਬੰਧਿਤ ਸਾਹਮਣੇ ਨਹੀਂ ਆਇਆ, ਪਰ ਇਹ ਸੀਗੇ ਕੰਟਰੈਕਟ ਕਿਲਰਸ ਤੇ ਕਾਫੀ ਇਹਨਾਂ ਤੇ ਜਿਹੜੀ ਹੀਨਸ ਕ੍ਰਾਈਮ ਦੀ ਐਫ I R C.
Sir, ਕਿੰਨੇ ਵੈਪਨਸ ਜਿਹੜੇ ਰਿਕਵਰ ਕੀਤੇ ਗਏ ਨੇ, ਕਿਹੜੇ ਕਿਹੜੇ ਵੈਪਨਸ ਰਿਕਵਰ?
ਇਹ 'ਚ ਦੋ ਵੈਪਨਸ ਇਸ ਟਾਈਮ ਤੇ ਮੌਕੇ ਤੋਂ ਜਿਹੜੇ ਹੈਗੇ ਆ ਉਹ ਰਿਕਵਰ ਕੀਤੇ ਆ। ਸਾਡੀ ਫੋਰੈਂਸਿਕ ਟੀਮ ਵੀ ਆਲਮੋਸਟ ਪਹੁੰਚਣ ਵਾਲੀ ਹੈ, ਉਹ ਸਾਰੀ ਡਿਟੇਲਡ ਐਨਾਲਿਸਿਸ ਜਿਹੜੀ ਹੈਗੀ ਆ ਸ਼ੁਰੂ ਕਰ ਦੇਗੀ। ਦੋਨੋਂ ਤੀਹ ਬੋਰ ਦੇ, ਤਿੰਨ ਦੋਨੋਂ ਤੀਹ ਬੋਰ ਦੇ ਆ।
ਸਰ,
ਕੁਝ ਖਾਲੀ ਕੇਸ ਵੀ ਸਾਨੂੰ ਇੱਥੇ ਮਿਲੇ ਆ, ਉਹ ਵੀ ਸਾਰੇ ਅਸੀਂ ਸਿਕਿਉਰ ਕਰਕੇ ਰੱਖਿਆ ਹੋਇਆ ਸੀਨ ਜਿਹੜਾ ਹੈਗਾ, ਤੇ ਉਹ ਸਾਡੀ ਫੋਰੈਂਸਿਕ ਟੀਮ ਆਏਗੀ ਤੇ ਉਹ ਡਿਟੇਲ ਜਿਹੜੀ ਹੈਗੀ ਹੋਰ ਵੀ ਅਸੀਂ ਇਹਦੇ ਵਿੱਚ ਨਿਕਲਾਂਗੇ।
ਜੀ
ਸਰ, ਕਿੰਨੇ ਕੁ ਫਾਇਰ ਹੋਏ ਨੇ ਅੰਦਾਜ਼ਾ?
ਇਹ ਅੰਦਾਜ਼ਾ ਜਿਹੜੀ ਉਹਨਾਂ ਵੱਲੋਂ ਕਰੀਬ ਚਾਰ ਪੰਜ ਫਾਇਰ ਜਿਹੜੇ ਹੋਏ ਸੀਗੇ, ਫਿਰ ਸਾਡੀ ਟੀਮ ਵੱਲੋਂ ਵੀ ਕਰੀਬ ਸੱਤ ਅੱਠ ਫਾਇਰ ਜਿਹੜੇ ਹੋਏ ਆ।
ਹੂੰ।
ਠੀਕ ਹੈ ਜੀ, thank you.
Thank you.
ਇੱਕ ਹਿੰਦੀ में ਆ ਕਰ ਲਓ ਹਿੰਦੀ। ਆ ਜਾਓ ਸੰਦੀਪ।